ਕਿਸਾਨ ਵੀਰੋ, ਸਵਾਗਤ ਆ ਸਾਰਿਆਂ ਦਾ Vapari YouTube channel ਤੇ। ਰੋਜ਼ ਦੀ ਤਰ੍ਹਾਂ ਵੀ ਅੱਜ ਫੇਰ ਆਏ ਕੋਟਕਪੂਰਾ ਤੂੜੀ ਦੀ ਬੋਲੀ ਤੇ। ਸਵੇਰ ਦੇ ਜਿਹੜੇ ਬਈ 7:30 ਵੱਜ ਚੁੱਕੇ ਆ ਤੇ ਟਰਾਲੀਆਂ ਵੀ ਲਗਭਗ ਜਿਹੜੀਆਂ 6-7 ਅੱਜ ਆਈਆਂ ਨਗ। ਤੇ ਬਾਕੀ ਬਈ ਰੇਟ ਦੇਖਾਂਗੇ ਇਹਦਾ ਕੀ ਜਾਂਦਾ, ਤੇ ਵੀਡੀਓ ਨੂੰ ਦੱਬ ਕੇ ਲਾਈਕ ਐਂਡ ਸ਼ੇਅਰ ਬਈ ਜ਼ਰੂਰ ਕਰਿਓ ਜੇ। ਤੇ ਚੱਲਦੇ ਆਂ ਵੀ ਆਪਾਂ ਪਹਿਲੀ ਟਰਾਲੀ ਵੱਲ।
ਕੀ ਕਿਰਾਇਆ ਜੀ ਉਹਦਾ? 500 ਰੁਪਏ ਜੀ। ਤੂੜੀ ਚੈੱਕ ਕਰ ਲਓ ਜੀ, ਬਾਹਰ ਦੀ ਤੂੜੀ ਆਈ, ਮਾੜੀ ਮੋਟੀ ਸਲਾਵਾ ਆ ਸਕਦੀ ਆ। 200 ਰੁਪਿਆ ਸੇਵੇ ਵਾਲੇ ਬਾਈ, 200 ਰੁਪਿਆ ਕਿਰਾਇਆ ਉੱਥੋਂ। 250 ਰੁਪਿਆ, 55, 60, 65, 75, 305, 10, 15, 350, 400, 5, 10, 15, 20, 25, 30, 430, 430 ਰੁਪਏ, 35 ਰੁਪਏ, 40 ਰੁਪਏ, 440 ਰੁਪਏ, 440 ਬੋਲਣਾ ਬਾਈ ਕਿਨੇ?
ਅੰਦਰ।
ਹਾਂਜੀ, 440 ਰੁਪਏ ਦੇ।
ਲਓ ਜੀ, ਪਹਿਲੀ ਟਰਾਲੀ ਦਾ ਭਾਰ ਆ 440 ਰੁਪਏ।
ਲੋ ਵੀ ਪਹਿਲੀ ਟਰਾਲੀ ਲੱਗੀ ਵੀ 440 ਰੁਪਏ ਤੇ ਬਾਹਰ ਦੀ ਬਈ ਤੂੜੀ ਸੀਗੀ। ਤੇ ਬਾਕੀ ਅੱਗੇ ਦੇਖਦੇ ਆ।
ਮੰਡੀ ਦੇ ਵਿੱਚ ਰੌਣਕਾਂ ਬੱਝੀਆਂ ਪਈਆਂ ਨੇ, ਸਾਰੇ ਵੀਰ ਖੜੇ ਹੋਏ ਆ।
ਯਾਰ ਪੈਨ ਕਿਹੜੇ ਨੇ ਬਾਈ ਨੇ ਫੜਿਆ ਸੀ ਯਾਰ?
ਉਹ ਲੈ ਮੈਂ ਦੇ ਦੇਣਾ ਪੈਨ, ਕੀ ਕਰਨਾ
ਸਾਰਾ ਬਾਈ ਯਾਰ ਪੈਨ ਫੜਿਆ ਸੀ ਇੱਥੇ ਯਾਰ। 440 ਰੁਪਏ ਬਾਈ, ਨੰਬਰ ਦੇ ਲਿਖਾ
ਲੋ ਵੀ 440 ਰੁਪਏ ਪਹਿਲੀ ਟਰਾਲੀ।
ਬਾਈ, ਨੰਬਰ ਲਿਖਾ ਤੂੰ।
ਹਾਂਜੀ, 50 200।
ਲੈਤਾ ਬਈ
ਅੰਦਰ ਦੀ ਤੂੜੀ ਆ, ਮਾੜੀ ਮੋਟੀ ਕੰਧ ਨੂੰ ਆਪਣੀ ਵੀ ਆ।
200 ਰੁਪਏ ਆਪਣੀ ਹੈ।
ਹਾਂਜੀ, ਅੰਦਰ ਦੀ ਤੂੜੀ ਮਾੜੀ ਮੋਟੀ ਕੰਧ ਕੋਈ ਮਾੜੀ ਮੋਟੀ ਲੱਗੀ ਹੋ ਸਕਦੀ ਹੈ।
ਅੰਦਰ ਦੀ ਤੂੜੀ ਬੋਲੋ ਬਾਈ,
ਦੱਸਿਆ ਚੰਗਾ ਪਹਿਲਾਂ।
ਮਾੜੀ ਮੋਟੀ ਕੰਧ ਨੂੰ ਲਾ ਦਾ ਸਕਦੀ ਬਾਈ।
ਹਾਂ,
350 ਰੱਖ ਦੇ।
350, 350, 300, 350, 350, 400, 5, 405 ਰੁਪਏ, 10, 15, 20, 25, 30, 35, 40, 45, 450, 60, 460 ਬੋਲਦਾ ਕੋਈ? 460 ਰੁਪਏ ਆਪਣੀ।
ਲੋ ਵੀ ਅੰਦਰ ਦੀ ਤੂੜੀ ਸੀ ਤੇ 400 ਤੇ 60 ਰੁਪਏ ਜਿਹੜਾ ਰੇਟ ਰਿਹਾ ਬਈ। ਤੇ ਬਾਕੀ ਅੱਗੇ ਦੇਖਦੇ ਆ, ਅੱਜ ਟਰਾਲੀਆਂ ਜਿਹੜੀਆਂ 6-7 ਆਈਆਂ। ਤਰੀਕ ਅੱਜ ਹੋ ਗਈ 27 ਨਵੰਬਰ 2025।
50 50 ਇੱਥੇ ਖੜ ਜੂ, ਕੋਈ ਨਹੀਂ ਖੜਾ, ਆਪਣਾ ਹੀ ਬੰਦਾ ਹੈ, ਇੱਥੇ ਖੜ ਜਾਏਗਾ।
ਕੇਵਲ ਪੁੱਛੀ ਫਰੀਦਕੋਟ ਦਾ ਯਾਰ।
ਬਾਈ ਜੀ, ਫਰੀਦਕੋਟ ਜਾਓਗੇ? ਨਹੀਂ ਜਾਣਾ। ਬੋਲੋ ਜੀ।
ਲੱਖ 350।
350, 350, 350, 60 ਰੁਪਏ, 65, 400, 5, 405 ਬੋਲਣਾ ਪੈ ਕਿ 405 ਰੁਪਏ।
ਲੋ ਵੀ ਇਹ ਟਰਾਲੀ ਲੱਗੀ 400 ਤੇ 5 ਰੁਪਏ। ਤੇ ਬਾਕੀ ਅੱਗੇ ਦੇਖਦੇ ਆ, ਹਜੇ ਇਹ ਮੰਨ ਲਓ ਵੀ ਪਈਆਂ ਹਲੇ 4-5 ਟਰਾਲੀਆਂ ਅੱਗੇ ਹੋਰ ਪਈਆਂ।
ਕਿਹਦੀ ਟਰਾਲੀ ਵੀਰੇ? ਅੰਦਰ ਦੀ ਤੂੜੀ ਆ, ਜੈਤੋ ਜਾਏਗਾ? ਪੁੱਛਿਆ ਬਈ, ਉਹ ਤੂੜੀ ਪੁੱਛਦਾ ਫਿਰਦਾ।
ਹਾਂ।
ਖੁੱਲੀ ਹੈ। ਉਧਰ ਦਾ ਹੋਵੇ ਨਾ ਢਾਲ ਢੂਲ ਦਾ, ਫਿਰ ਤਾਂ ਜਾ। ਬੋਲੋ ਹੀ ਬੋਲੋ।
405 ਰੁਪਏ।
405 ਰੁਪਏ, 405 ਰੁਪਏ, 5 ਰੁਪਏ ਬੋਲਾਂਗੇ ਨਾ, 10 ਰੁਪਏ, 410 ਬੋਲਦਾ ਕੋਈ? 15 ਰੁਪਏ, 20 ਰੁਪਏ, 25 ਰੁਪਏ, 30 ਰੁਪਏ, 35, 40, 45, 450, 55, 60, 460 ਬੋਲਾਂਗੇ ਨਾ, 460 ਰੁਪਏ ਬਾਈ ਜੀ।
ਲੋ ਵੀ ਇਹ ਟਰਾਲੀ ਲੱਗੀ ਹੈ 400 ਤੇ 60 ਰੁਪਏ। ਤੇ ਬਾਕੀ ਅੱਗੇ ਦੇਖਦੇ ਆ ਬਈ।
ਹੈਗਾ ਬੰਦਾ, ਬੰਦਾ ਇੱਕ ਹੋਰ ਹੈਗਾ। ਸਾਨੂੰ ਵੀ 200 ਰੁਪਏ ਕਿਰਾਇਆ।
ਰੰਮੀ ਓਏ ਰਹਿਣਾ ਜਰੇ ਇੱਥੇ ਖੜ ਕੇ ਕਰਨਾ। ਲੈ ਲੈਂਦੇ 2 ਮਿੰਟ ਸਵਾਦ ਆਉਣਾ। ਲੈ ਲੈਂਦੇ ਨੇ ਯਾਰ। ਆ ਲੋ। ਜਾ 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 ਜਾ, ਭੱਜ ਜਾ। ਬੰਦਾ ਕਿਹੜਾ ਲੈ ਕੇ ਜਾਣਾ ਨਾਲ ਹੋਰ? ਆਪਣਾ ਚੱਲ ਯਾਰ।
ਭਤੀਜਾ ਚੱਲੇ ਆ।
ਨਿੱਘ ਮਾਰਦੇ ਹੋਏ ਤੂੜੀ ਦੀ ਬੋਲੀ ਆ ਜਿਹੜੀ ਉਹ।
ਲਾਇਆ ਹੋਊਗਾ ਫਰੀਦਕੋਟ, ਉਧਰ ਹੀ ਜਾਣਾ।
ਗਾਟਾ ਲੈਣਾ।
ਓਏ ਆ ਜਾਣਾ ਉਦੋਂ ਤੂੰ।
ਨਹੀਂ ਆਇਆ ਜਾਣਾ।
ਆ ਨਹਿਰਾਂ ਤੇ ਲਾਉਣੀ ਹੈ। ਕਿੱਥੇ? ਫਰੀਦਕੋਟ ਖੁੱਲਾ ਥਾਂ।
ਨਹੀਂ ਯਾਰ, ਕਿਹੜਾ ਕਿਹੜਾ ਸੀ ਫਿਰ?
ਨਹਿਰ ਦੇ ਨਾਲ ਹੀ ਲਾਉਣੀ ਹੈ, ਬੋਲ।
ਬਾਹਰ ਹੀ ਲਾਉਣੀ ਹੈ ਖੁੱਲੀ।
ਹਾਂ।
ਕਿਰਾਇਆ?
500 ਰੁਪਿਆ।
ਥੋੜਾ ਨਹੀਂ ਯਾਰ।
ਉਹ ਤੁਹਾਡੇ ਸਾਹਮਣੇ ਬਈ ਜਿਹੜੇ ਚੱਲਦਾ।
700 ਕਿਰਾਇਆ ਦੇ ਦੀ।
ਆ ਕਿੰਨੀ ਕੁ ਨਿਕਲੂਗੀ?
ਇੰਨੀ ਕੀ ਹੈ, ਮਾੜੀ ਮੋਟੀ ਬਸ ਇਹ।
ਬਈ ਮਾੜੀ ਮੋਟੀ ਨਿਕਲ ਸਕਦੀ ਹੈ, ਬੋਲੋ। ਹਾਂ ਦੇ।
ਹੋਊਗੀ ਸੁੱਕੀ।
250 ਰੁਪਿਆ, 250 ਰੁਪਿਆ। 55, 255, 60, 65, 90, 95, 300, 300 ਬੋਲਣਾ ਪੈ ਨਾ। ਆ ਜਾ ਫਿਰ।
ਲਓ ਜੀ, ਪੈ ਗਏ।
ਲੋ ਵੀ ਇਹ ਟਰਾਲੀ ਲੱਗੀ 300 ਰੁਪਏ। ਤੂੜੀ ਵੀ ਚੰਗੀ ਸੀਗੀ ਤੇ ਬਾਕੀ ਥੋੜਾ ਜਿਹਾ ਘਣਾ ਵਿੱਚ ਸੀਗਾ ਇਹਦੇ, ਤੇ 300 ਰੁਪਏ ਵੀ ਰੇਟ ਲੱਗਿਆ ਇਹਦਾ। ਬਾਕੀ ਅੱਗੇ ਦੇਖਦੇ ਹਾਂ।
ਠੀਕ ਹੈ।
ਕਿਧਰ ਸੀ ਤੇਰਾ ਨਾਂ ਹੈਗਾ? ਕੀ ਲੱਗ ਗਿਆ? ਹਾਂ, ਤੇਰਾ ਕਿ ਆਏ ਨਹੀਂ ਅੱਜ? ਹਾਂ ਹਾਂ, ਅੱਜ ਰਲ ਨਹੀਂ ਗਏ ਆ ਯਾਰ ਫਿਰ।
ਤੂੰ ਜਾਣਾ?
ਆਹੋ।
ਕਿੱਥੇ ਲਾਉਣੀ ਹੈ?
ਉਹ ਜਾਣੀ ਆ ਕੋਠੇ 'ਚ ਫਿਰ।
ਫਰੀਦਕੋਟ ਪੁੱਛੇ ਲੱਦ ਲੈਣਾ। ਗਿੱਲੀ ਗੁੱਲੀ ਕਿੰਨੀ ਕਾ ਵਿੱਚ?
ਆਹੀ ਹੈ ਜੋ ਕੁਛ ਹੈਗਾ।
ਆ ਵੇਖੋ ਹੀ, ਬੋਲੋ, ਵੇਖ ਕੇ ਬੋਲੀ ਦਿਓ ਇਹਨੂੰ। ਕਿੱਡੇ? 150, 150 ਆ ਬੋਲੇ।
ਓਏ ਆ ਜਾ।
150, 150, 60 ਰੁਪਏ, 70, 75, 200, 5, 30, 35, 250, 250 ਬੋਲਾਂਗੇ ਨਾ। 250 ਰੁਪਏ ਬਈ।
ਲੋ ਵੀ ਇਹ ਟਰਾਲੀ ਰਹਿ ਗਿਆ 250 ਰੁਪਿਆ ਬਈ। ਤੇ ਲਾਸਟ ਬਈ ਟਰਾਲੀ ਸੀਗੀ ਤੇ ਤੂੜੀ ਬਈ ਜਿਹੜੀ ਸੀਗੀ ਇਹ ਬਾਹਰ ਦੀ ਤੂੜੀ ਸੀਗੀ, ਰੰਗ ਥੋੜਾ ਜਿਹਾ ਨਹੀਂ ਥੋੜਾ ਜ਼ਿਆਦਾ ਹੀ ਮੈਲਾ ਸੀ ਤੇ 250 ਰੁਪਿਆ ਵੀ ਰੇਟ ਲੱਗਿਆ। ਕੱਲ ਦੇ ਨਾਲੋਂ ਰੇਟ ਦਾ ਜਿਹੜਾ ਵੀ ਅੱਜ ਫਰਕ ਹੈਗਾ, ਕੱਲ ਨਾਲੋਂ ਰੇਟ ਜਿਹੜਾ ਅੱਜ ਡਾਊਨ ਗਿਆ ਥੋੜਾ ਜਿਹਾ। ਤੇ ਬਾਕੀ ਬਈ ਆਮ ਜਿਹੜਾ ਰੇਟ ਆ ਉਹੀ 450, 400 ਦੇ ਆਸੇ ਪਾਸੇ ਜਿਹੜਾ ਚੱਲਿਆ। ਤੇ ਵੀਡੀਓ ਨੂੰ ਦੱਬ ਕੇ ਲਾਈਕ ਐਂਡ ਬਈ ਸ਼ੇਅਰ ਜ਼ਰੂਰ ਕਰਿਆ ਕਰੋ। ਬਾਕੀ ਵੀ ਅੱਜ ਨਗ ਵੀ ਜਿਹੜੇ ਥੋੜੇ ਆਏ ਸੀਗੇ ਤੇ ਰੇਟ ਜਿਹੜਾ ਅੱਜ ਵੀ ਜਿਹੜਾ 400 ਦੇ ਆਸ-ਪਾਸ ਚੱਲਿਆ। ਤੇ ਲਾਈਵ ਬਈ ਦਿਖਾਈ ਹੈ ਤੂੜੀ ਦੀ ਬੋਲੀ ਕੋਟਕਪੂਰਾ ਮੰਡੀ। ਤੇ ਅੱਜ ਨਗ ਬਈ ਜਿਹੜੇ ਬਹੁਤ ਘੱਟ ਆਏ ਸੀਗੇ, 6-7 ਨਗ ਹੀ ਆਏ ਸੀ। ਤੇ ਦੇਖਦੇ ਆਂ ਬਈ ਕੀ ਉੱਥੇ ਚੱਕਰ ਪੈ ਚੁੱਕਿਆ।
ਫੇਰ ਆਪਾਂ ਜਾਣੀ।
ਯਾਰ ਉਹ ਲਾਉਣੀ ਨਹੀਂ ਹੈ ਕਿ ਨਹੀਂ, ਵੀ ਮੱਲੋ ਮੱਲੀ ਲਾਉਣੀ ਆ। ਪਰਚੀ ਕਟਾਈ ਬੜੇ ਲਾ ਯਾਰ, ਉਹ ਪਰਚੀ ਯਾਰ ਲੈ ਦੱਸ ਯਾਰ ਭਾਈ, ਉਹ ਕਹਿੰਦਾ ਮੈਂ ਲਾਉਣੀ ਨਹੀਂ।
ਆ ਠੀਕ ਹੈ ਕੋਈ
ਭਾਈ, ਚਾਰ ਨਾ ਤੂੰ ਰੇਟ ਜਮਾ ਥੱਲੇ ਲਾ ਦਾਂ। ਨਹੀਂ, ਇਹ ਗੱਲ ਗਲਤ ਤੇਰੀ। ਕੇਵਲ ਪੱਲਿਓ ਪਾ ਦੇ।
ਭਾਈ,
ਨਹੀਂ ਨਹੀਂ ਯਾਰ, ਕਿੱਥੇ ਲਈ ਜਾਣਾ ਯਾਰ? ਲੈ ਦੱਸ, ਐਵੇਂ ਝੂਠ ਮਾਰੀ 500,000 ਦਾ ਫਰਕ ਪੈ ਜੂ ਕੀ ਤੂੰ ਮਜ਼ਾਕ ਖੇਡ ਲੈ ਬਰਾਬਰ ਕਰਕੇ।
ਲੋ ਵੀ।
ਇੱਕੋ ਜਿਹਾ ਹੀ ਆ ਯਾਰ।
ਪਹਿਲਾਂ ਪੁੱਛਿਆ ਨਹੀਂ, ਹੁਣ ਨਹੀਂ ਲੈਣੀ ਬਾਈ।
ਤੇ ਲਾਇਆ ਆਵਾਂਗੇ ਯਾਰ।
ਜਿੱਥੇ ਲਊ, ਜਿੱਥੇ ਲਿਖੀ ਉੱਥੇ ਲਾਊਗੀ।
ਲੋ ਵੀ, ਥੋੜਾ ਟਰਾਲੀ ਦਾ ਪਿਆ ਸੀ ਚੱਕਰ ਲਾਉਣ ਲੂਣ ਪਿੱਛੇ, ਤੇ ਬਾਕੀ ਬਈ ਬੋਲੀ ਦਾ ਜਿਹੜਾ ਟਾਈਮ ਆ 7:30 ਵਜੇ ਦਾ ਹੀ ਆ, ਤੇ ਦੇਖਦੇ ਆ ਵੀ ਬੋਲੀ ਇਹ ਟਰਾਲੀ ਦੂਰੀ ਯਾਰ ਹੁੰਦੀ ਹੈ ਜਾਂ ਨਹੀਂ। ਲੋ ਵੀ, ਦੂਰੀ ਯਾਰ ਬੋਲੀ ਜਿਹੜੀ ਹੋਊਗੀ।
450, 450। ਹਾਂ ਬੋਲਣਾ ਹਾਂ, 450, 55, 455, 455 ਕਹਿਤਾ ਉਹਨੇ ਆਵਾਜ਼ ਦਿੱਤੀ। 455 ਬੋਲਾਂਗੇ ਨਾ। ਚਲੋ ਜੀ, ਫਰੀਦਕੋਟ ਲਓ ਜੀ।
ਲੋ ਵੀ, 400 ਤੇ 55 ਰੁਪਏ ਤੇ ਬਈ ਗੱਲ ਨਿਬੜ ਗਈ, ਤੇ ਪਹਿਲਾਂ ਬੋਲੀ ਹੋਈ ਸੀ ਉੱਥੇ ਕੋਈ ਜਾਣ ਜੂਣ ਪਿੱਛੇ ਪਿਆ ਚੱਕਰ, ਤੇ ਬਾਕੀ ਵੀ 455 ਰੁਪਏ ਹੁਣ ਫਰੀਦਕੋਟ ਜਾਣੀ ਆ। ਤੇ ਧੰਨਵਾਦ ਬਈ ਸਾਰੇ ਵੀਰਾਂ ਦਾ ਲਾਈਵ ਦੇਖਣ ਦੇ ਲਈ। ਤੇ 400 ਤੇ 55 ਰੁਪਏ ਬਈ ਜਿਹੜਾ ਰੇਟ ਲੱਗਿਆ ਇਹਦਾ।